ਲਓ ਜੀ, ਵਲੌਗ ਬੜਾ ਖਾਸ ਹੈ। ਆ ਤੁਸੀਂ ਗੱਡੀਆਂ ਖੜੀਆਂ ਦੇਖ ਰਹੇ ਨਾ ਜੀ, ਆਹ ਦੇਖੋ ਗੱਡੀਆਂ ਖੜੀਆਂ। ਬਿਲਕੁਲ ਕੁਰਾਲੀ ਦੇ ਕੋਲ ਜਿਹੜਾ ਹੈ ਸਥਾਨ ਹੈਗਾ, ਬੜੌਦੀ ਦੇ ਨਾਲ ਜਿਹੜਾ ਟੋਲ ਪਲਾਜ਼ਾ ਜੀ, ਉੱਥੇ ਹੈ। ਆ ਤੁਹਾਨੂੰ ਦਿਖਾਣੇ ਹੈ ਕੀ ਚੀਜ਼ ਹੈ, ਕਿਉਂ ਖੜੀਆਂ ਨੇ ਗੱਡੀਆਂ। ਇਹ ਹੈਗਾ ਜੀ ਮਾਡਲ ਆਰਗੈਨਿਕ ਫਾਰਮ ਕਾਦੀ ਮਾਜਰਾ ਔਰ self organic farming community group. ਦੇਖੋ ਜੀ, ਕੈਂਸਰ ਜਿਹੜਾ ਹੈ ਵੱਧਦਾ ਜਾ ਰਿਹਾ ਹੈ ਪੰਜਾਬ ਦੇ ਵਿੱਚ। ਕੈਂਸਰ ਦੀ ਰੋਕਥਾਮ ਦੇ ਲਈ ਆ ਇੱਕ ਸਭ ਤੋਂ ਵਧੀਆ ਤਰੀਕਾ ਜਿਹੜਾ ਹੈ ਕਮਿਊਨਿਟੀ group farming ਬਣਾਇਆ ਗਿਆ ਇੱਕ ਗਰੁੱਪ ਹੈ। ਔਰ ਡਾਕਟਰ ਸਚਿਨ ਗੁਪਤਾ, ਜਿਹੜੇ ਕਿ ਮੈਕਸ ਹਸਪੀਟਲ ਦੇ ਕੈਂਸਰ ਡਿਪਾਰਟਮੈਂਟ ਦੇ ਹੈੱਡ ਹੈ, ਉਹਨਾਂ ਨੇ ਲਿਆ ਇਨੀਸ਼ੀਏਟਿਵ। ਬਹੁਤ ਵਧੀਆ ਇਨੀਸ਼ੀਏਟਿਵ ਹੈ। ਚਾਲੀ ਪੰਤਾਲੀ ਦੇ ਕਰੀਬ ਇਸ group farming ਦੇ ਮੈਂਬਰਸ ਹੈ, ਇਕੱਠੇ ਹੋ ਕੇ ਜਿਹੜਾ ਹੈ ਇਸ ਫਾਰਮ ਹਾਊਸ ਤੇ group farming ਕਰਦੇ ਹੈ, ਆਰਗੈਨਿਕ ਖੇਤੀ ਕਰਦੇ ਹੈ। ਸਿਹਤ ਜਿਹੜੀ ਹੈ ਬਹੁਤ ਜ਼ਰੂਰੀ ਹੈ। ਡਾਕਟਰ ਸਾਹਿਬ ਨੇ ਜਿਹੜਾ ਇਹ ਇਨੀਸ਼ੀਏਟਿਵ ਲਿਆ, ਜਿਹੜੀ ਇਹ ਸ਼ੁਰੂਆਤ ਕੀਤੀ ਹੈ group farming ਦੀ, ਇਹ ਸਿੱਧਾ ਦਾ ਸਿੱਧਾ ਜਿਹੜਾ ਹੈ ਕੈਂਸਰ ਦੀ ਰੋਕਥਾਮ ਦੇ ਲਈ ਪ੍ਰੋਗਰਾਮ ਉਲੀਕਿਆ, ਪ੍ਰੋਗਰਾਮ ਸ਼ੁਰੂ ਕੀਤਾ। ਤੁਸੀਂ ਦੇਖ ਸਕਦੇ ਹੋ ਅੰਦਰ ਜਿਹੜਾ ਹੈ ਕਾਫੀ ਮੈਂਬਰਸ ਪਹੁੰਚ ਚੁੱਕੇ ਹੈ ਤੇ ਅੱਜ ਇਹਨਾਂ ਨੇ ਪੌਟ ਲੰਚ ਦਾ ਪ੍ਰੋਗਰਾਮ ਇਸ ਜਗ੍ਹਾ ਤੇ ਰੱਖਿਆ। ਫਾਰਮ ਹਾਊਸ ਬੜਾ ਜ਼ਬਰਦਸਤ ਹੈ ਜੀ। ਆਰਗੈਨਿਕ ਖੇਤੀ ਜਿਹੜੀ ਹੈ ਇੱਥੇ ਕੀਤੀ ਜਾ ਰਹੀ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਹੈ। ਪੰਜਾਬ ਦੇ ਵਿੱਚ ਬਹੁਤ ਘੱਟ ਥਾਂ ਤੇ ਅਜਿਹੀ ਚੀਜ਼ ਵੇਖਣ ਨੂੰ ਮਿਲਦੀ ਹੈ। ਕਦੇ ਕਦਾਈ ਅਸੀਂ ਸੋਸ਼ਲ ਮੀਡੀਆ, ਅਖਬਾਰਾਂ 'ਚ ਪੜ੍ਹਿਆ ਸੀਗਾ ਕਿ group farming ਹੈ ਕੀ ਚੀਜ਼ ਹੈ, ਤਾਂ group farming ਦਾ ਕਨਸੈਪਟ ਜਿਹੜਾ ਹੈ ਡਾਕਟਰ ਸਚਿਨ ਗੁਪਤਾ Max Hospital ਦੇ ਕੈਂਸਰ ਡਿਪਾਰਟਮੈਂਟ ਦੇ ਹੈੱਡ ਨੇ, ਡਾਇਰੈਕਟਰ ਹੈ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ ਤੇ ਉਹ ਸਾਨੂੰ ਦੱਸਣਗੇ। ਡਾਕਟਰ ਸਾਹਿਬ, ਨਮਸਕਾਰ ਜੀ।
ਨਮਸਕਾਰ।
ਬਹੁਤ ਅੱਛਾ ਇਨੀਸ਼ੀਏਟਿਵ ਲਿਆ ਜੀ ਔਰ Balle Balle Films and Records the team ਜਿਹੜੀ ਹੈ ਅੱਜ ਦਾ ਤੁਹਾਡਾ ਸਾਰਾ ਪ੍ਰੋਗਰਾਮ ਕਵਰ ਕਰਨ ਆਈ ਹੈ। ਤੇ ਡਾਕਟਰ ਸਾਹਿਬ, ਕੀ ਕਹਿੰਦੇ ਤੁਸੀਂ, ਇਸ ਸਮੇਂ ਤੁਸੀਂ ਆਨਲਾਈਨ ਹੋ, ਕੀ ਕਹਿੰਦੇ, ਤੁਹਾਡਾ ਕੀ ਕਨਸੈਪਟ ਹੈਗਾ, ਫਾਰਮਿੰਗ ਕਿੱਦਾਂ ਚੱਲਦੀ ਹੈ ਜੀ?
ਓਕੇ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਤੇ ਸਾਡਾ ਇਨੀਸ਼ੀਏਟਿਵ ਜਿਹੜਾ ਹੈ ਦੇਖਣ ਲਈ ਤੇ ਕਵਰ ਕਰਨ ਲਈ।
ਜੀ।
ਤੇ ਮੇਰਾ ਨਾਮ ਡਾਕਟਰ ਸਚਿਨ ਗੁਪਤਾ ਹੈ, ਮੈਂ ਇੱਕ ਕੈਂਸਰ ਸਪੈਸ਼ਲਿਸਟ ਹਾਂ ਤੇ I am working as director medical oncology department, Max Hospital Mohali.
ਹੂੰ ਜੀ। ਹੂੰ ਜੀ।
ਤੇ ਇਹ ਸਾਡਾ ਪ੍ਰੋਜੈਕਟ ਲਗਭਗ ਹੁਣ ਛੇਵਾਂ ਸਾਲ ਹੈ ਤੇ ਅਸੀਂ ਇੰਸਪਾਇਰ ਹੋਏ ਸੀਗੇ ਖੇਤੀ ਵਿਰਾਸਤ ਮਿਸ਼ਨ।
ਹੂੰ ਜੀ।
ਖੇਤੀ ਵਿਰਾਸਤ ਮਿਸ਼ਨ 'ਚ ਸਾਡੇ ਉਮੇਂਦਰ ਜੀ ਹੈ, ਉਮੇਂਦਰ ਜੀ ਜੈਤੋ ਤੋਂ ਹੈ ਤੇ ਇਹ ਪੰਜਾਬ 'ਚ ਤੇ ਆਪਣੇ ਨਾਰਥ ਇੰਡੀਆ 'ਚ ਆਰਗੈਨਿਕ ਫਾਰਮਿੰਗ ਨੂੰ ਕਵਰ ਕਰ ਰਹੇ ਹੈ, ਪ੍ਰਮੋਟ ਕਰ ਰਹੇ ਹੈ ਬਹੁਤ ਜ਼ਿਆਦਾ ਕਿ ਕਿਸਾਨ ਜਿਹੜਾ ਹੈ ਜੈਵਿਕ ਖੇਤੀ ਦੀ ਤਰਫ ਵਧਣ, ਕੈਮੀਕਲ ਬੇਸਡ ਫਾਰਮਿੰਗ ਤੋਂ ਪਿੱਛੇ ਹਟਣ, ਤਾਂ ਕਿ ਆਪਾਂ ਜ਼ਿਆਦਾ ਸਿਹਤਮੰਦ ਬਣ ਸਕੀਏ ਤੇ ਆਪਣੀ ਧਰਤੀ ਜ਼ਹਿਰੀਲੀ ਨਾ ਬਣੇ।
ਜੀ। ਹੂੰ ਜੀ। ਹੂੰ ਜੀ। ਹੂੰ
ਤੇ ਉਹਨਾਂ ਦੇ ਸੰਪਰਕ 'ਚ ਆ ਕੇ ਫਿਰ ਸਾਨੂੰ ਜਦੋਂ ਨੌਲੇਜ ਹੋਈ, ਅਸੀਂ ਉਹਨਾਂ ਦੀ ਕੁਝ ਵਰਕਸ਼ਾਪ ਅਟੈਂਡ ਕੀਤੀਆਂ, ਇੱਕ ਕਿਚਨ ਗਾਰਡਨਿੰਗ 'ਤੇ ਵਰਕਸ਼ਾਪ ਹੋਈ ਤੇ ਫਿਰ ਸਾਨੂੰ ਇੱਕ ਆਈਡੀਆ ਮਿਲਿਆ ਕਿ ਕਿਉਂ ਨਾ ਅਸੀਂ ਕੋਈ ਲੋਕਾਂ ਨੂੰ ਇਕੱਠੇ ਕਰਕੇ ਕੋਈ group farming ਸ਼ੁਰੂ ਕਰ ਲਈਏ ਆਪਣੀ ਕੰਜ਼ੰਪਸ਼ਨ ਲਈ,
ਜੀ। ਹੂੰ ਜੀ। ਹੂੰ ਅੱਛਾ, ਆਪਣੀ ਕੰਜ਼ੰਪਸ਼ਨ ਦੇ ਲਈ।
ਆਪਣੀ ਕੰਜ਼ੰਪਸ਼ਨ ਲਈ। It is not ਕਮਰਸ਼ੀਅਲ ਕਿ ਅਸੀਂ ਆਪ ਦੀ ਆਪਣੀ ਕਿਚਨ ਨੂੰ ਤਾਂ ਪਹਿਲਾਂ ਠੀਕ ਕਰੀਏ ਨਾ, ਆਪਣੇ ਖਾਣ ਪੀਣ ਨੂੰ ਤਾਂ ਠੀਕ ਕਰੀਏ, ਕਿਉਂਕਿ ਫਾਰਮਰ ਕਦੋਂ ਕਰੇਗਾ ਉਹ ਸਾਨੂੰ ਨਹੀਂ ਪਤਾ, ਅਤੇ ਬਾਜ਼ਾਰ 'ਚ ਜੋ ਮਿਲ ਰਿਹਾ ਉਹਦੀ ਵੀ ਕੋਈ ਸਾਨੂੰ ਕੋਈ ਗਰੰਟੀ ਨਹੀਂ, ਸਾਨੂੰ ਕੋਈ ਅਸੀਂ ਜਾਂਚ ਪੜਤਾਲ ਨਹੀਂ ਕਰ ਸਕਦੇ ਕਿ ਉਹ organic ਹੈ ਨਹੀਂ ਹੈ।
ਹੂੰ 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 ਗਾਰੰਟੀ ਨਹੀਂ ਹੈ। ਹੂੰ
ਅਤੇ ਇਸ ਜਦੋਂ ਇਹ ਆਈਡੀਆ ਆਇਆ, ਫਿਰ ਮੈਂ ਆਪਣੇ WhatsApp, Facebook, ਆਪਣੇ ਸਾਰੇ ਗਰੁੱਪਸ 'ਤੇ ਅਸੀਂ ਇਹ ਇਨਫੋਰਮੇਸ਼ਨ ਪਾਈ ਕਿ let's get together.
ਜੀ ਜੀ ਹੂੰ ਹੂੰ
ਅਸੀਂ ਇੱਕ ਮੀਟਿੰਗ ਬੁਲਾਈ ਅਤੇ ਫਿਰ ਇੱਕ ਦੋ ਹਜ਼ਾਰ ਅਠਾਰਾਂ 'ਚ ਅਸੀਂ ਇੱਕ ਮੀਟਿੰਗ ਪ੍ਰੈਸ ਕਲੱਬ 'ਚ ਕੀਤੀ ਅਤੇ ਉਹ ਕਾਫੀ ਲਗਭਗ ਪੰਜਾਹ ਸੱਠ ਲੋਕਾਂ ਨੇ ਮੀਟਿੰਗ ਅਟੈਂਡ ਕੀਤੀ, ਉਹ ਗਰੁੱਪਸ ਤੋਂ ਇੰਸਪਾਇਰ ਹੋ ਕੇ ਜਿਹੜੇ ਅਸੀਂ ਇਨਫੋਰਮੇਸ਼ਨ ਪਾਈ ਸੀ।
ਜੀ ਜੀ ਹੂੰ
ਅਤੇ ਫਿਰ ਅਸੀਂ ਉੱਥੇ ਹੀ ਇੱਕ ਆਈਡੀਆ ਫਲੋਟ ਕੀਤਾ ਕਿ ਕਿਉਂ ਨਾ ਅਸੀਂ ਇੱਕ ਕੁਛ ਲੈਂਡ ਲੈ ਕੇ ਉਹ 'ਤੇ ਆਪਾਂ ਆਪਣੀ ਸਬਜ਼ੀਆਂ ਉਗਾਉਣਾ ਸ਼ੁਰੂ ਕਰ ਦਿੰਦੇ।
ਜੀ ਹੂੰ
ਅਤੇ ਫਿਰ ਇੱਕ ਸਾਡੇ ਗਰੁੱਪ ਮੈਂਬਰ ਹੈ ਡਾਕਟਰ ਸਮੀਰ ਗੋਇਲ, ਉਹ ਇੱਥੇ ਇਨਫੋਸਿਸ ਦੇ ਇੰਚਾਰਜ ਹੈ CHANDIGARH 'ਚ, ਅਤੇ ਇਹ ਬਾਈ ਚਾਂਸ ਉਹਨਾਂ ਦੀ ਇਹ ਲੈਂਡ ਆਲਰੇਡੀ ਸੀਗੀ, ਹਾਂ ਅਵੇਲੇਬਲ ਸੀ, ਅਤੇ ਇਹ ਫੋਰ ਏਕੜ ਲੈਂਡ ਦਾ ਪੀਸ ਹੈ।
ਜੀ ਜੀ ਅਵੇਲੇਬਲ ਸੀਗੀ। ਹੂੰ ਜੀ
ਅਸੀਂ ਉਹਨਾਂ ਤੋਂ ਦੋ ਏਕੜ ਲੈਂਡ ਅਸੀਂ ਲੈ ਲਈ।
ਹੂੰ
ਇਸ ਲੈਂਡ 'ਤੇ ਪਹਿਲਾਂ ਚਾਵਲ ਅਤੇ ਆਪਣੀ ਕਣਕ ਗੇਹੂੰ ਦੀ ਖੇਤੀ ਹੁੰਦੀ ਸੀਗੀ ਸਾਈਕਲਸ 'ਚ, ਅਤੇ ਪਹਿਲਾਂ organic ਕੋਈ ਕੰਮ ਨਹੀਂ ਸੀਗਾ ਇੱਥੇ।
ਜੀ ਜੀ
ਅਤੇ ਉਹਨਾਂ ਤੋਂ ਅਸੀਂ ਦੋ ਏਕੜ ਲੈਂਡ ਲੈ ਕੇ ਉਸ ਵੇਲੇ ਅਸੀਂ ਕੋਈ ਲਗਭਗ ਚੁਤਾਲੀ ਮੈਂਬਰਸ ਨੇ ਸਾਈਨ ਅਪ ਕਰਤਾ, ਅਤੇ ਅਸੀਂ ਕੁਛ ਕੰਟਰੀਬਿਊਸ਼ਨ, ਕੋਈ ਸਾਨੂੰ ਕੋਈ ਇੰਨੀ ਨੌਲੇਜ ਨਹੀਂ ਸੀਗੀ ਕਿ ਕਿੰਨਾ ਕੁ ਖਰਚਾ ਆਏਗਾ ਕੀ ਹੈ।
ਜੀ ਜੀ ਹੂੰ
ਅਸੀਂ ਕੁਛ ਨੋਮੀਨਲ ਕੁਛ ਬਾਰਾਂ ਪੰਦਰਾਂ ਸੌ ਰੁਪਏ ਮਹੀਨਾ ਕੁਛ ਇਸ ਤਰ੍ਹਾਂ ਦਾ ਕੁਛ ਸਿਸਟਮ ਸ਼ੁਰੂ ਕਰ ਲਿਆ ਕਿ ਵੀ ਇੰਨਾ ਕੁਛ ਆਪਾਂ ਕੰਟਰੀਬਿਊਟ ਕਰਕੇ ਕਰਦੇ ਹਾਂ।
ਕਰ ਲਾਂਗੇ, ਟੈਂਟੇਟਿਵ ਕਾਸਟ ਕੱਢੀ।
ਟੈਂਟੇਟਿਵ ਟੈਂਟੇਟਿਵ ਕੋਸਟ ਸੀਗੀ, which was not adequate actually.
ਹੂੰ ਹੂੰ ਹੂੰ
ਉਹ ਕੋਈ ਬਹੁਤ ਜ਼ਿਆਦਾ ਸੀ, ਕੋਸਟ ਤਾਂ ਬਹੁਤ ਜ਼ਿਆਦਾ ਹੁੰਦੀ ਹੈ, ਸਾਨੂੰ ਇੰਨੀ ਸਮਝ ਨਹੀਂ ਸੀ, ਅਸੀਂ ਆਪਣੇ ਅੰਦਾਜ਼ੇ ਨਾਲ ਜੋ ਵੀ ਕਰ ਪਾਏ।
ਜੀ ਜੀ
ਅਤੇ ਫਿਰ ਅਸੀਂ ਕੁਛ ਫਾਰਮ 'ਤੇ ਤਿੰਨ ਚਾਰ ਬੰਦੇ ਰੱਖ ਕੇ ਆਪਣਾ ਐਜ਼ ਲੇਬਰ, ਫਿਰ ਬਹੁਤ ਲੋਕ ਜੁੜ ਰਹੇ ਸਾਡੇ। ਗੁਲਾਟੀ ਜੀ ਹੈ, ਰੋਪੜ ਤੋਂ ਹੈ, ਜਿਹੜੇ ਸਾਰਾ ਫਾਰਮ ਨੂੰ ਦੇਖ ਰੇਖ ਕਰਦੇ ਹੈ।
ਹੂੰ ਜੀ
ਜੀਵਨਜੋਤ ਮੈਡਮ ਹੈ, she is retired as librarian from P G I.
ਜੀ ਹੂੰ ਜੀ
ਅਤੇ ਸਾਡੇ ਕੁਛ ਡਾਕਟਰ ਫਰੈਂਡ ਜੁੜੇ, ਇੱਕ ਸੀ ਏ ਫਰੈਂਡ ਹੈ ਸਾਡੇ ਸ਼ਰਵਨ ਜੀ, ਉਹ ਜੁੜੇ ਸਾਡੇ ਨਾਲ, ਅਤੇ ਮੇਰੇ ਇੱਕ ਇੰਜੀਨੀਅਰ ਕਜ਼ਨ ਹੈ ਦਵਿੰਦਰ ਜੀ, ਉਹ ਜੁੜੇ ਨਾਲ, ਅਤੇ ਰਾਹੁਲ ਮਹਾਜਨ ਜੀ ਹੈ ਫਰੋਮ, ਉਹਨਾਂ ਦੀ ਆਪਣੀ ਨਰਸਰੀਜ਼ ਹੈ ਅਤੇ ਕਾਫੀ ਕੰਮ ਕਰਦੇ, ਉਹਨਾਂ ਨੇ ਕਾਫੀ ਹੈਲਪ ਕੀਤੀ, ਅਤੇ ਵੀ ਜਸਟ ਸਟਾਰਟਡ।
ਹੂੰ ਜੀ ਜੀ ਹੂੰ ਇਹ ਕਾਫਲਾ ਬਣਦਾ ਗਿਆ, ਜੁੜਦਾ ਗਿਆ।
ਹਾਂ, ਜੁੜਦਾ ਗਿਆ ਅਤੇ ਫਿਰ ਅਸੀਂ ਮਤਲਬ ਚੁਤਾਲੀ ਮੈਂਬਰਸ ਅਸੀਂ ਸ਼ੁਰੂ ਹੋਏ, ਅਤੇ ਪਰ ਬੜਾ ਚੈਲੰਜਿੰਗ ਕੰਮ ਸੀਗਾ।
ਜੀ ਹੂੰ
ਅਤੇ ਇੱਕ ਵਾਰ ਤਾਂ ਜੋਸ਼ 'ਚ ਅਸੀਂ ਕਰ ਤਾਂ ਲਿਆ, ਪਰ then ਵੀ ਰਿਅਲਾਈਜ਼ ਕਿ ਕਾਫੀ ਪਾਣੀ ਦੀ ਸਮੱਸਿਆ, ਕਾਫੀ ਬਿਜਲੀ ਦੀ ਸਮੱਸਿਆ, because
ਹਾਂ, basically agriculture background ਨਹੀਂ ਸੀ ਤੁਹਾਡੀ ਨਾ, ਕਿਸੇ ਦਾ ਨਹੀਂ ਸੀ।
ਨਹੀਂ ਹੈ, ਕਿਸੇ ਦਾ ਨਹੀਂ ਸੀਗਾ, ਕਿਸੇ ਦਾ ਵੀ ਨਹੀਂ ਸੀ।
ਆਹ ਦੇਖੋ ਜੀ, ਗੱਲ ਸੁਣਿਓ ਧਿਆਨ ਨਾਲ, ਆਹ ਸੁਣਿਓ ਜੀ ਗੱਲ ਧਿਆਨ ਨਾਲ। ਐਗਰੀਕਲਚਰ ਬੈਕਗਰਾਉਂਡ ਨਹੀਂ ਹੈ, ਚਾਲੀ ਪੰਤਾਲੀ ਦੇ ਕਰੀਬ ਮੈਂਬਰਸ ਆ, ਪਰ ਕਮਾਲ ਕੀਤਾ ਵਾ ਇਹਨਾਂ ਨੇ, ਬਹੁਤ ਜ਼ਬਰਦਸਤ। ਡਾਕਟਰ ਸਾਹਿਬ ਦਾ ਪੂਰਾ ਯੋਗਦਾਨ ਹੈ ਇਸ ਦੇ ਵਿੱਚ। ਗੱਲਬਾਤ ਜਾਰੀ ਕਰਦੇ ਆ ਫਿਰ। ਹਾਂਜੀ, ਫੇਰ ਜੀ ਕਿਸ ਤਰ੍ਹਾਂ ਬਣਿਆ ਜੀ?
ਸੋ ਅਸੀਂ ਸਾਡੀ ਇੰਸਪੀਰੇਸ਼ਨ ਤਾਂ ਖੇਤੀ ਵਿਰਾਸਤ ਤੋਂ ਹੀ, ਨਾਲੇ ਜਿਵੇਂ ਮੈਂ ਕੈਂਸਰ ਸਪੈਸ਼ਲਿਸਟ ਹਾਂ ਤਾਂ ਬਹੁਤ ਪੇਸ਼ੈਂਟਸ ਹੀ ਆ ਕੇ ਪੁੱਛਦੇ ਆ ਵੀ ਸਾਨੂੰ ਕਿਉਂ ਇੰਨੀ ਬਿਮਾਰੀ ਵੱਧ ਰਹੀ ਹੈ।
ਹੂੰ
ਦੇਖੋ, ਹਰ ਫੈਮਿਲੀ 'ਚ ਕੋਈ ਨਾ ਕੋਈ ਕੈਂਸਰ ਦਾ ਕੇਸ ਹੈ ਅੱਜ ਦੀ ਡੇਟ ਦੇ ਵਿੱਚ।
ਹੂੰ ਜੀ।
ਆਪਣੀ ਫੈਮਿਲੀ, ਆਪਣੀ ਐਕਸਟੈਂਡਡ ਫੈਮਿਲੀ 'ਚ ਆਪਾਂ ਦੇਖੀਏ ਤਾਂ ਕੈਂਸਰ ਦੇ ਪੇਸ਼ੈਂਟਸ ਬਹੁਤ ਜ਼ਿਆਦਾ ਆਲੇ ਦੁਆਲੇ, ਹਾਂ, ਬਹੁਤ ਦਿਖਣੇ ਸ਼ੁਰੂ ਹੋ ਗਏ ਹੈ, ਪਹਿਲਾਂ ਨਹੀਂ ਦਿਖਦੇ ਸੀਗੇ।
ਆਲੇ ਦੁਆਲੇ ਰਿਸ਼ਤੇਦਾਰੀਆਂ 'ਚ ਦਿਖਣੇ ਸ਼ੁਰੂ ਹੋ ਗਏ, ਪਹਿਲਾਂ ਨਹੀਂ ਸੀ ਦਿਖਦੇ, ਪਹਿਲਾਂ ਸ਼ਹਿਰਾਂ 'ਚ, ਪਿੰਡਾਂ 'ਚ ਦੂਰ ਦਰਾਟੇ ਦਿਖਦਾ ਸੀਗਾ।
ਹਾਂ, ਸੋ ਆਪਣਾ ਜਿਹੜਾ ਇੱਕ ਲਾਈਫ ਸਟਾਈਲ ਹੈ ਪਲੱਸ ਆਪਣੀ ਇੱਕ ਡਾਈਟ ਹੈ, ਇਹ ਇੱਕ ਮੇਜਰ ਕਾਰਨ ਹੈ ਕਿ ਆਪਣੀ ਜਿਹੜੀ ਬਿਮਾਰੀਆਂ ਵਧਣੀਆਂ।
ਹੂੰ ਹੂੰ ਹੂੰ
ਸੋ ਉਹਨਾਂ 'ਚੋਂ ਇੱਕ ਕਾਰਨ ਇਹ ਵੀ ਹੈ ਕਿ ਆਪਣੀ ਡਾਈਟ ਪਿਛਲੇ ਪੰਜਾਹ ਸੱਠ ਸਾਲਾਂ 'ਚ ਆਪਾਂ ਨੇ ਆਪਣੀ ਨਿਊਟ੍ਰੀਸ਼ਨ ਨੂੰ ਬਹੁਤ ਚੇਂਜ ਕਰ ਦੀ ਹੈ।
ਹੂੰ
ਬਹੁਤ ਜ਼ਿਆਦਾ ਕੈਮੀਕਲ ਦਾ ਇਸਤੇਮਾਲ ਹੋ ਰਿਹਾ ਇਹਦੇ ਵਿੱਚ।
ਜੀ।
ਧਰਤੀ ਜ਼ਹਿਰੀਲੀ, ਪਾਣੀ ਜ਼ਹਿਰੀਲਾ, ਹਵਾ ਜ਼ਹਿਰੀਲੀ, ਉਸੇ 'ਚ ਸਾਹ ਲੈ ਰਹੇ ਹਾਂ, ਉਹੀ ਖਾਣਾ ਆਪਾਂ ਖਾ ਰਹੇ ਹਾਂ।
ਹੂੰ ਜੀ ਜੀ।
ਪਸ਼ੂਆਂ ਨੂੰ ਵੀ ਉਹੀ ਕੈਮੀਕਲ ਯੁਕਤ ਖਾਣਾ ਹੈ, ਉਹੀ ਆਪਣੇ ਮਤਲਬ ਜਿਹੜੇ ਫੂਡ ਪ੍ਰੋਡਕਟਸ ਹੈ, ਆਪਣਾ ਮਿਲਕ ਹੈ, ਉਸਦੇ ਪ੍ਰੋਡਕਟਸ ਹੈ, ਹਰ ਚੀਜ਼ 'ਚ ਕੈਮੀਕਲ ਦਾ ਇਸਤੇਮਾਲ ਹੋ ਰਿਹਾ।
ਹੂੰ ਹੂੰ
ਸੋ ਆਪਣੀ ਕੋਸ਼ਿਸ਼ ਇਹ ਸੀ ਕਿ ਜਿੰਨਾ ਵੀ ਆਪਾਂ ਇਹਨੂੰ ਚੇਂਜ ਕਰ ਸਕੀਏ। ਦੇਖੋ, ਸੌ ਪਰਸੈਂਟ ਤਾਂ ਚੇਂਜ ਕਰਨਾ ਪੋਸੀਬਲ ਨਹੀਂ ਹੈ ਜਦੋਂ ਤੱਕ ਕਿ ਪੂਰਾ ਗੌਰਮੈਂਟ ਹੀ ਨਹੀਂ ਕਹਿ ਦਿੰਦੀ ਕਿ ਆਪਾਂ ਸਾਰਾ organic ਕਰ ਦਈਏ ਟੋਟਲੀ।
ਜੀ। ਹੂੰ
ਪਰ ਜਿੰਨਾ ਵੀ ਆਪਾਂ ਕਰ ਸਕਦੇ ਹਾਂ, ਜਿੰਨਾ ਪਰਸੈਂਟ ਵੀ ਚੇਂਜ ਕਰ ਸਕਦੇ ਹਾਂ ਆਪਣੀ ਜ਼ਿੰਮੇਵਾਰੀ ਨਾਲ, ਤਾਂ ਸਾਡਾ ਆਈਡੀਆ ਸੀ ਕਿ ਚਲੋ ਜਿੰਨੀ ਵੀ ਸਬਜ਼ੀ ਇੱਥੇ ਹੁੰਦੀ ਹੈ ਉਹ ਅਸੀਂ ਆਪਣੀ ਸੈਲਫ ਕੰਜ਼ੰਪਸ਼ਨ ਲਈ ਕਰੋ। ਚਲੋ ਦਸ, ਵੀਹ, ਤੀਹ ਪਰਸੈਂਟ ਕੁਛ ਤਾਂ ਚੇਂਜ ਹੋਏਗਾ ਆਪਣੀ ਕਿਚਨ 'ਚ।
ਹੂੰ
ਪਲੱਸ ਆਪਣੇ ਵੀ ਪ੍ਰਮੋਟ ਕਿ ਮੈਂਬਰਸ ਆਪਣੇ ਕਿਚਨ ਗਾਰਡਨਸ ਵੀ ਲਗਾਉਣ, ਜਿਨ੍ਹਾਂ ਕੋਲ ਲੈਂਡ ਹੈ, ਆਪਣੇ ਛੋਟੇ ਮੋਟੇ ਪੈਚ ਹੁੰਦੇ ਹੈ, ਉਸ 'ਚ ਆਪਣੀ ਸਬਜ਼ੀਆਂ ਉਗਾਉਣ, ਛੱਤ 'ਤੇ ਕਰ ਲੈਣ। ਅਤੇ ਕਿਚਨ ਗਾਰਡਨਿੰਗ ਵੀ ਅਸੀਂ ਨਾਲ ਦੀ ਨਾਲ ਅਸੀਂ ਪ੍ਰਮੋਟ ਕਰਦੇ ਹਾਂ ਕਿ ਇਹ ਵੀ ਕਰਨਾ ਚਾਹੀਦਾ।
ਹੂੰ ਪ੍ਰਮੋਟ ਕਰਦੇ ਹੋ ਤੁਸੀਂ। ਇਸ ਸਮੇਂ ਤੁਹਾਡੇ ਮੈਂਬਰ ਕਿੰਨੇ ਨੇ ਜੀ?
ਰਫਲੀ ਪੰਜਾਹ ਮੈਂਬਰ ਫੈਮਿਲੀਜ਼ ਹੈ ਸਾਡੇ ਨਾਲ।
ਇਹ ਕਿਹੜੇ ਸਾਲ ਚ, ਕਦੋਂ ਸਟਾਰਟ ਕੀਤਾ ਤੁਸੀਂ?
ਅਸੀਂ ਸਟਾਰਟ ਕੀਤਾ ਸੀ ਦੋ ਹਜ਼ਾਰ ਅਠਾਰਾਂ 'ਚ।
ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਛੇ ਸਾਲ ਹੋ ਗਏ ਤੁਹਾਨੂੰ ਸਟਾਰਟ ਕੀਤੇ ਨੂੰ, ਪੰਜਾਹ ਮੈਂਬਰਸ ਨੇ, ਤੇ ਪੰਜਾਹ ਮੈਂਬਰਸ ਨੂੰ ਸੈਲਫ ਸਫੀਸ਼ੀਐਂਟ ਤਰੀਕੇ ਨਾਲ ਆਪਣੀ ਜਿੰਨੀ ਕੀ ਰਿਕੁਆਇਰਮੈਂਟ ਹੁੰਦੀ ਕਿਚਨ ਦੀ ਮਿਲ ਜਾਂਦੀ ਹੈ?
ਹਾਂ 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 ਜਿੰਨੇ ਕੁ ਰਿਕੁਆਇਰਮੈਂਟ ਹੈ। ਨਹੀਂ, ਦੇਖੋ ਸਾਰੀ, ਕਿਉਂਕਿ ਸਾਡਾ ਜਿਹੜਾ ਕੰਮ ਹੈ organic ਹੈ, ਅਸੀਂ ਕੋਈ ਬਹੁਤ ਜ਼ਿਆਦਾ ਇਹ ਨਹੀਂ ਕਿ ਬੇਮੌਸਮੀ ਕੰਮ ਨਹੀਂ ਕਰਦੇ ਹੈਗੇ।
ਹੂੰ ਹੂੰ
ਤਾਂ ਪਰ ਇਹ ਹੈ ਕਿ ਸਾਡੀ ਅੱਧੀ ਰਿਕੁਆਇਰਮੈਂਟ ਆਪਣੀ ਕਿਚਨ ਦੀ ਸਬਜ਼ੀਆਂ ਦੀ ਪੂਰੀ ਹੋ ਜਾਂਦੀ ਹੈ ਇਸ ਤੋਂ।
ਕਿਚਨ ਦੀ ਰਿਕੁਆਇਰਮੈਂਟ। ਤੇ ਤੁਸੀਂ ਸਪਲਾਈ ਕਿਸ ਤਰ੍ਹਾਂ ਕਰਦੇ ਹੋ?
ਤੋ ਅਸੀਂ ਸਿਸਟਮ ਬਣਾਇਆ ਹੋਇਆ, ਸਾਡੇ ਕੋਲ ਇੱਥੇ ਕੁਝ ਵਰਕਰਸ ਹੈ ਅਤੇ ਕੁਝ ਸੁਪਰਵਾਈਜ਼ਰ ਵਰਕਰ ਹੈ ਜਿਹੜੇ ਇੱਕ ਇੱਕ ਅਸੀਂ ਇੱਕ ਛੋਟੀ ਗੱਡੀ ਰੱਖੀ ਹੋਈ ਹੈ ਅਤੇ ਜਿਹੜੇ ਮੈਂਬਰ ਫੈਮਿਲੀਜ਼ ਹੈ, ਬਾਕੀ ਮੈਂਬਰਸ ਆਉਂਦੇ ਰਹਿੰਦੇ ਹੈ ਫਾਰਮ 'ਤੇ, ਸਮੇਂ-ਸਮੇਂ 'ਤੇ ਆ ਕੇ ਆਪਣੇ ਕੰਟਰੀਬਿਊਸ਼ਨ ਕਰਦੇ ਹੈ, ਦੇਖਦੇ ਹੈ।
ਹੂੰ ਹੂੰ ਜੀ।
ਅਤੇ ਪਰ ਉਹਨੂੰ ਅਸੀਂ ਦੋ ਤਿੰਨ ਗਰੁੱਪਸ 'ਚ ਡਿਵਾਈਡ ਕਰਕੇ ਵੀਕਲੀ ਸਪਲਾਈ ਕਰਦੇ ਰਹਿੰਦੇ ਹਾਂ।
ਹੂੰ ਸਿਰਫ ਵੈਜੀਸ, ਸਬਜ਼ੀਆਂ ਹੀ ਬੀਜਦੇ ਹੋ ਤੁਸੀਂ?
ਫਿਰ ਵੈਜੀਸ ਹੈ ਪਲੱਸ ਕੁਝ ਫਰੂਟਸ ਵੀ ਹੈ। ਸਾਡੇ ਕੋਲ ਲਗਭਗ ਪੰਜ ਸੌ ਫਲਾਂ ਦੇ ਪੇੜ ਹੈ, ਸਾਰੀ ਵਰਾਇਟੀ ਦੇ ਜਿਹੜੇ ਜੋ ਇੱਥੇ ਸੀਜ਼ਨਲ ਫਲ ਫਲ ਹੋ ਸਕਦੇ ਹੈ ਜਿਹੜੇ ਪੰਜਾਬ 'ਚ, ਉਹ ਅਸੀਂ ਲਗਾ ਰੱਖੇ ਹੈ।
ਹੂੰ ਜੀ।
ਅਤੇ ਕਿਉਂਕਿ ਹਲੇ ਜਦੋਂ ਪੇੜ ਲੱਗੇ ਅਤੇ ਉਹਦੀ ਪ੍ਰੋਡਕਸ਼ਨ ਆਉਣ 'ਚ ਹਲੇ ਥੋੜ੍ਹਾ ਜਿਹਾ ਟਾਈਮ ਹੈ। ਕੁਛ ਕੁਛ ਸ਼ੁਰੂ ਹੋ ਗਿਆ, ਕੁਛ ਅਮਰੂਦ ਹੋ ਗਿਆ, ਨਾਸ਼ਪਤੀ ਹੋ ਗਈ, ਕੇਲੇ ਹੋ ਗਏ ਅਤੇ ਅਨਾਰ ਹੋ ਗਏ, ਸਟ੍ਰਾਬੇਰੀਜ਼ ਅਸੀਂ ਬਹੁਤ ਲਗਾਈਆਂ ਅਤੇ ਕੁਛ ਫਰੂਟ ਸਾਡੇ ਸ਼ੁਰੂ ਹੋ ਗਏ ਹੈ, ਕੁਛ ਫਰੂਟਸ ਦੀ ਪੈਦਾਵਾਰ ਹਲੇ ਆਉਣੀ ਬਾਕੀ ਹੈ।
ਟਾਈਮ ਲੱਗੇ। ਹੂੰ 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 ਦਿਖਾਈਏ ਜੀ ਤੁਹਾਡਾ ਫਾਰਮ।
ਬਿਲਕੁਲ ਜੀ, ਬਿਲਕੁਲ।
ਅੱਜ ਦਾ ਤੁਹਾਡਾ ਕੀ ਪ੍ਰੋਗਰਾਮ ਹੈ ਇੱਥੇ, ਕੀ ਰੱਖਿਆ ਹੋਇਆ ਤੁਸੀਂ?
ਅੱਜ ਅਸੀਂ ਮੈਂਬਰਸ ਲਈ ਇੱਕ ਗੈਟ ਟੂਗੇਦਰ ਰੱਖੀ ਹੈ। ਅਸੀਂ ਇੱਕ organic ਪੋਟ ਲੰਚ ਦਾ ਰੱਖਿਆ ਹੈ।
ਜੀ।
ਸਾਰੇ ਮੈਂਬਰਸ ਕੁਛ ਨਾ ਕੁਛ ਆਪਣਾ ਘਰੋਂ ਬਣਾ ਕੇ ਲੈ ਕੇ ਆਏ ਹੋਏ ਆ, ਘਰੋਂ ਬਣਾ ਕੇ ਲੈ ਕੇ ਆਏ ਹੈ ਅਤੇ ਉਹ ਅਸੀਂ ਅਸੀਂ ਸਾਰਿਆਂ ਨੇ ਮਿਲ ਵੰਡ ਕੇ ਆਪਣਾ ਇੰਜੋਏ ਕਰਨਾ।
ਹੂੰ ਅੱਛਾ, ਘਰੋਂ ਬਣਾ ਕੇ ਲੈ ਕੇ ਆਏ। ਹੂੰ ਹੂੰ ਡਾਕਟਰ ਸਾਹਿਬ, ਤੁਸੀਂ ਕੈਂਸਰ ਦੇ ਜਿਹੜੇ ਹੈ ਡਾਇਰੈਕਟਰ ਹੈ Max Hospital Mohali ਦੇ, ਔਰ ਤੁਸੀਂ ਇਸ ਫੀਲਡ ਨੂੰ ਸਮਝਿਆ ਕਿ ਸਿਰਫ ਇਲਾਜ ਨਹੀਂ ਜ਼ਰੂਰੀ, ਬੇਸਿਕ ਰੂਟ ਕਾਜ਼ ਤੇ ਜਾਣਾ ਹੈ।
ਰੂਟ ਕਾਜ਼, ਹਾਂ, ਰੂਟ ਕਾਜ਼।
ਤੁਹਾਨੂੰ ਸਲੂਟ ਬਣਦਾ ਜੀ, ਬਹੁਤ ਅੱਛੀ ਸੋਚ ਨਾਲ। ਦੇਖੋ ਜੀ, ਡਾਕਟਰ ਸਾਹਿਬ ਦਾ ਇਨੀਸ਼ੀਏਟਿਵ ਬੜਾ ਜ਼ਬਰਦਸਤ ਹੈ। ਸਿਰਫ ਇਹ ਨਹੀਂ ਹੈ ਕਿ ਜਦੋਂ ਪੇਸ਼ੈਂਟ ਬਣ ਗਏ ਉਹਨਾਂ ਦਾ ਇਲਾਜ ਕਰਨਾ, ਉਹਨਾਂ ਨੂੰ ਪਹਿਲਾਂ ਸਿਹਤਮੰਦ ਜੀਵਨ ਦੇਣ ਦੀ ਜਾਂਚ ਸਿਖਾ ਰਹੇ ਹੈ। ਮੈਂ ਕਹਿੰਦਾ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਜੇਕਰ ਇਸ ਤਰ੍ਹਾਂ ਦੀ ਸੋਚ ਵਾਲੇ ਕੈਂਸਰ ਦੇ ਡਾਕਟਰਸ ਕੰਮ ਕਰਨ ਲੱਗ ਜਾਣ ਨਾ ਜੀ ਰੂਟ ਤੇ, ਤਾਂ ਗੱਲ ਬਣ ਜੂਗੀ ਜੀ। ਇਹ ਹੈ ਗੱਲ। ਡਾਕਟਰ ਸਾਹਿਬ, ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਹੈ ਕਿ ਇੱਥੇ ਰੂਟ ਨੂੰ ਹੀ ਫੜਨਾ ਹੈ? ਕੀ ਕਹਿੰਦੇ ਤੁਸੀਂ ਇਸ ਗੱਲ ਬਾਰੇ?
ਦੇਖੋ, ਜਦੋਂ ਇੱਕ ਵਾਰ ਬਿਮਾਰੀ ਹੋ ਜਾਂਦੀ ਹੈ ਤਾਂ ਉਹਦਾ ਇਲਾਜ ਬਹੁਤ ਮੁਸ਼ਕਿਲ ਹੈ।
ਹੂੰ
ਇਲਾਜ ਮੁਸ਼ਕਿਲ ਵੀ ਹੈ, ਮਤਲਬ ਮਹਿੰਗਾ ਵੀ ਹੈ ਅਤੇ ਦੁਖਦਾਈ ਵੀ ਹੈ, ਸਾਈਡ ਇਫੈਕਟਸ ਬਹੁਤ, ਕਿਉਂਕਿ ਕੈਂਸਰ ਦੇ ਇਲਾਜ 'ਚ ਦੇਖੋ surgery, chemotherapy, radiotherapy, it's very difficult.
ਜੀ ਹੂੰ ਹੂੰ
Patient ਲਈ ਇੱਕ ਬਹੁਤ ਇੱਕ ਬੜਾ ਇੱਕ ਉਹ ਕੰਮ ਹੈ, ਹਾਂ, ਕੋਸਟ ਵੀ ਨਾਲ ਹੈ ਅਤੇ ਸਾਈਡ ਇਫੈਕਟਸ ਵੀ ਹੈ ਅਤੇ ਹੈਂਡੀਕੈਪ ਵੀ ਹੈ ਉਸਦੇ ਵਿੱਚ।
ਕਾਸਟ ਵੀ ਨਾਲ ਹੈ। ਹੂੰ
ਸੋ ਨਿਊਟ੍ਰੀਸ਼ਨ 'ਤੇ ਕੰਮ ਕਰਨਾ ਬਹੁਤ ਜ਼ਰੂਰੀ ਹੈ। ਦੇਖੋ, ਬਹੁਤੇ ਮੈਡੀਕਲ ਡਾਕਟਰਸ ਕੋਲ ਟਾਈਮ ਨਹੀਂ ਹੈ, ਆਪਾਂ ਇਲਾਜ ਕਰਨ 'ਚ ਹੀ ਬਿਜ਼ੀ ਹੈ।
ਹੂੰ ਜੀ
ਰੂਟ ਕਾਜ਼ 'ਤੇ ਕੰਮ ਕਰਨਾ ਸਾਰਿਆਂ ਦੀ ਜ਼ਿੰਮੇਵਾਰੀ ਹੈ, ਡਾਕਟਰਸ ਦੀ ਵੀ ਹੈ ਪਰ ਸਮਾਜ ਦੀ ਵੀ ਹੈ। ਅਤੇ ਸਾਡਾ ਤਾਂ ਇੱਕ ਇਹ ਪ੍ਰੋਜੈਕਟ ਹੈ ਕਿ ਚਲੋ ਜਿੰਨਾ ਅਸੀਂ ਕਰ ਸਕਦੇ ਹਾਂ ਕਰੀਏ, ਬਾਕੀ ਅਸੀਂ ਅਵੇਅਰਨੈਸ ਤਾਂ ਕਰੀਏ ਲੋਕਾਂ 'ਚ।
ਹੂੰ ਕੀ ਸੰਦੇਸ਼ ਦਿੰਦੇ ਹੋ ਫਾਰਮਰਸ ਨੂੰ, ਕੀ ਉਹ ਜਿਹੜਾ ਤੁਸੀਂ ਸੰਦੇਸ਼ ਦਿੰਦੇ ਹੋ?
ਦੇਖੋ, ਫਾਰਮਰਸ ਜਿਹੜੇ ਹੈ, ਇੱਕ ਤਾਂ ਉਹ ਪ੍ਰੋਡਕਸ਼ਨ ਕਰ ਰਹੇ ਹੈ ਸਾਰਿਆਂ ਲਈ, ਪਰ ਉਹ ਉਹ ਕੰਜ਼ਿਊਮਰ ਵੀ ਤਾਂ ਹੈ ਨਾ, ਹਰ ਫਾਰਮਰ ਇੱਕ ਕੰਜ਼ਿਊਮਰ ਵੀ ਹੈ।
ਹੂੰ ਹੂੰ ਹੂੰ
ਕਿਆ ਫਾਰਮਰ ਫੈਮਿਲੀ 'ਚ ਕੈਂਸਰ ਦੇ ਕੇਸ ਨਹੀਂ ਹੈ? ਕਿਆ ਫਾਰਮਰ ਫੈਮਿਲੀ 'ਚ ਬਿਮਾਰੀਆਂ ਨਹੀਂ ਹੈ?
ਤੁਹਾ ਤੁਹਾ ਹੂੰ
ਸੋ ਆਪਣੇ ਪਿੰਡਾਂ 'ਚ ਆਪਾਂ ਦੇਖੀਏ ਤਾਂ ਬਹੁਤ ਬਿਮਾਰੀ ਹੈ ਕੈਂਸਰ ਦਾ, ਕੈਂਸਰ ਦੇ ਬਹੁਤ ਬਹੁਤ ਪੇਸ਼ੈਂਟਸ ਹੈ, ਹਰ ਜਗ੍ਹਾ ਪੇਸ਼ੈਂਟਸ ਹੈ।
ਕੈਂਸਰ ਦੇ ਪੇਸ਼ੈਂਟ ਪਿੰਡਾਂ ਚੋਂ ਵੀ ਆਉਂਦੇ ਹੋਣਗੇ ਜੀ? ਹੂੰ
ਸੋ ਕੈਂਸਰ ਦੀ ਰੋਕਥਾਮ ਲਈ ਜ਼ਰੂਰੀ ਹੈ ਕਿ ਸਾਰੇ ਲੋਕ ਜ਼ਿੰਮੇਵਾਰੀ ਲੈਂ। ਇਹ ਸਿਰਫ ਮੈਡੀਕਲ ਸਾਇੰਸ ਜਾਂ ਮੈਡੀਕਲ ਡਿਪਾਰਟਮੈਂਟਸ ਦੀ ਜ਼ਿੰਮੇਵਾਰੀ ਨਹੀਂ ਹੈ, ਇਹ ਸਮਾਜ ਦੀ ਜ਼ਿੰਮੇਵਾਰੀ ਹੈ, ਬੰਦਿਆਂ ਦੀ ਇੰਡੀਵਿਜੂਅਲ ਜ਼ਿੰਮੇਵਾਰੀ ਹੈ ਸਭ ਦੀ ਕਿ ਆਪਣਾ ਲਾਈਫ ਸਟਾਈਲ, ਆਪਣਾ ਖਾਣਾ ਪੀਣਾ ਆਪਾਂ ਇੰਪਰੂਵ ਕਰੀਏ
ਹੂੰ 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 ਤਾਂ ਫਾਰਮਰਸ ਨੂੰ ਤੁਸੀਂ ਸੰਦੇਸ਼ ਦਿੰਦੇ ਹੋ ਕਿ ਆਪਣੀ ਪੱਧਤੀ ਨੂੰ ਬਦਲ ਲੈਣ।
ਜੀ, ਬਦਲੀਏ। ਜਿੰਨਾ ਆਪਾਂ organic ਵੱਲ ਮੁੜ ਸਕਦੇ ਹਾਂ, ਉਨਾ ਜ਼ਿਆਦਾ ਆਪਾਂ organic ਕਰੀਏ। ਮੇਰੀ ਤਾਂ ਇੱਛਾ ਹੈ ਕਿ ਸਾਰਾ ਹੀ ਟੋਟਲੀ organic ਵੱਲ ਕਰਨਾ ਚਾਹੀਦਾ ਹੈ।
ਹੂੰ
ਇਹ ਵੀ ਇੱਕ ਜਿੱਦਾਂ ਪਹਿਲਾਂ ਸੀਗਾ, ਉਸ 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 ਤਰੀਕੇ ਵੱਲ ਆਪਾਂ ਜਿਹੜੇ ਟ੍ਰੈਡੀਸ਼ਨਲ ਜਿਹੜੀ ਹੈ ਆਪਣੇ ਤਰੀਕੇ, ਉਹਨਾਂ ਵੱਲ ਆਪਾਂ ਨੂੰ ਤੁਰਨਾ ਚਾਹੀਦਾ।
ਜਿਵੇਂ ਅੱਜ ਤੋਂ ਚਾਲੀ ਸਾਲ ਪਹਿਲਾਂ ਸੀਗਾ। ਹੂੰ
ਪਲੱਸ ਜਿਹੜੇ ਮਾਡਰਨ ਅੱਛੇ ਚੀਜ਼ਾਂ ਹੈ, ਉਹਨਾਂ ਨੂੰ ਵਿੱਚ ਇੰਕਲੂਡ ਕਰਨਾ ਚਾਹੀਦਾ।
ਡਾਕਟਰ ਸਾਹਿਬ, ਤੁਸੀਂ ਆਪਣੇ ਕੁਝ ਮੈਂਬਰਸ ਨਾਲ, ਜਿਹੜੇ ਤੁਹਾਡੇ ਸਿਰਕੱਢ ਮੈਂਬਰ ਜਿਹੜੇ ਕਿ ਪੂਰਾ ਯੋਗਦਾਨ ਦੇ ਰਹੇ ਇਸ ਦੇ ਵਿੱਚ, ਉਹਨਾਂ ਦੇ ਨਾਲ ਵੀ ਸਾਡੀ ਗੱਲਬਾਤ ਕਰਾਓ।
ਬਿਲਕੁਲ ਜੀ, ਹਾਂਜੀ ਗੁਲਾਟੀ ਜੀ।
ਗੁਲਾਟੀ ਸਾਹਿਬ ਇੱਥੇ ਹੈ ਜੀ। ਗੁਲਾਟੀ ਸਾਹਿਬ ਨਮਸਕਾਰ ਜੀ, ਤੁਸੀਂ ਸਾਡੇ ਚੈਨਲ ਤੇ ਹੋ ਇਸ ਸਮੇਂ ਤੇ ਕੀ ਕਹਿੰਦੇ ਹੋ ਇਸ ਫਾਰਮਿੰਗ ਯੂਨਿਟ ਬਾਰੇ ਸੰਖੇਪ ਦੇ ਵਿੱਚ?
ਨਮਸਕਾਰ ਜੀ।
ਡਾਕਟਰ ਸਾਹਿਬ ਨਾਲ ਅਸੀਂ ਗੱਲ ਕਰ ਲਈ ਹੈ।
ਜੀ।
ਤੇ ਅੱਜ ਕਿੰਨੇ ਮੈਂਬਰਸ ਆਏ ਜੀ ਇੱਥੇ ਤੁਹਾਡੇ ਕੋਲ?
ਸੱਠ ਪਲੱਸ ਮੈਂਬਰ ਜਿਹੜੇ ਸਾਡੇ ਅੱਜ ਪ੍ਰੈਜ਼ੈਂਟ ਹੈਗੇ ਆ।
ਜੀ, ਤੇ ਅੱਜ ਅੱਜ ਪੌਟ ਲੰਚ ਰੱਖਿਆ ਹੋਇਆ ਜੀ ਤੁਸੀਂ?
ਅੱਜ ਦੀ ਗੈਦਰਿੰਗ ਜਿਹੜੀ ਹੈ ਪੌਟ ਲੰਚ ਹੈ ਅਸੀਂ ਰੱਖਿਆ ਹੋਇਆ। ਅਸੀਂ ਸਾਲ ਦੇ ਵਿੱਚ ਦੋ ਵਾਰੀ ਇਹ ਪ੍ਰੋਗਰਾਮ ਰੱਖਦੇ ਹਾਂ।
ਜੀ।
ਇਸ ਸਾਲ ਦੇ ਵਿੱਚ ਸਾਡਾ ਬੈਡ ਲੱਕ ਰਿਹਾ ਕੁਛ, ਅਸੀਂ ਮਤਲਬ ਇੱਕ ਵਾਰੀ ਕਰ ਸਕਿਆ। ਇੱਕ ਵਾਰੀ ਜਨਵਰੀ 'ਚ ਅਸੀਂ ਕੀਤਾ ਸੀਗਾ, ਜਨਵਰੀ ਅੱਠ ਲਾਸਟ ਈਅਰ, ਤੇ ਹੁਣ ਜਿਹੜਾ ਹੈਗਾ ਫਰਵਰੀ ਸਾਡਾ ਹੋ ਰਿਹਾ।
ਜੀ ਹੂੰ ਜੀ, ਤੁਹਾਡੇ ਹੋਰ ਸਿਰਕੱਢ ਮੈਂਬਰ ਜਿਹੜੇ ਕਿ ਇਸ ਦੇ ਵਿੱਚ ਪੂਰਾ ਯੋਗਦਾਨ ਦੇ ਰਹੇ, ਉਹਨਾਂ ਦੇ ਨਾਲ ਵੀ ਸਾਡੀ ਗੱਲਬਾਤ ਹੋਣੀ ਚਾਹੀਦੀ ਹੈ।
ਜ਼ਰੂਰ ਜ਼ਰੂਰ ਜ਼ਰੂਰ, ਮੈਂ ਤੁਹਾਨੂੰ ਮਿਲਾਨਾ ਤੁਹਾਡੇ ਨਾਲ।
ਜੀ, ਆਹ ਦੇਖੋ ਜੀ, ਫਾਰਮ ਹਾਊਸ ਦੇ ਵਿੱਚ ਅਸੀਂ ਖੜੇ ਹਾਂ। ਮਾਡਲ organic farming ਚੱਲ ਰਹੀ ਹੈ, group FARMING, ਤੇ ਅੱਜ ਇਹਨਾਂ ਦਾ ਪੌਟ ਲੰਚ ਹੈ।
ਮਿਸਟਰ ਭਾਟੀਆ ਸਾਡੇ।
ਅ, ਇਸ ਇਨੀਸ਼ੀਏਟਿਵ ਬਾਰੇ ਕੀ ਕਹਿੰਦੇ ਤੁਸੀਂ ਜਿਹੜਾ group FARMING ਦਾ?
ਦੇਖੋ ਜੀ, ਬੀਇੰਗ ਵੈਰੀ ਯੰਗ, ਅਸੀਂ ਅ, ਵੈਸੇ ਹੀ ਆਪਣੀ ਖਾਣ ਪੀਣ ਦਾ ਧਿਆਨ ਰੱਖਦੇ ਨਹੀਂ ਆ, ਟੂ ਬੀ ਓਨੈਸਟ, ਜਿਹੜੀ ਸਾਡੀ ਏਜ ਗਰੁੱਪ ਹੈ।
ਹੂੰ ਹੂੰ
ਬਟ ਇਹਦੇ ਵਿੱਚ ਇਨਵੋਲਵ ਹੋਣ ਤੋਂ ਬਾਅਦ ਆਪਣਾ ਅ, ਰਹਿਣ ਦਾ ਤੌਰ ਤਰੀਕਾ ਆਪਾਂ ਬਦਲ ਰਹੇ ਹਾਂ, ਖਾਣ ਪਾਨ ਬਦਲ ਰਹੇ ਹਾਂ, ਕਿਉਂਕਿ ਅਵੇਅਰਨੈਸ ਇੰਨੀ ਹੋ ਗਈ ਹੈ ਹੁਣ।
ਜੀ
ਮ- ਅ, ਇਹ ਇਹ ਇਹਦੀ ਅਵੇਅਰਨੈਸ ਕਰਨਾ ਚਾਹ ਰਹੇ ਹਾਂ ਤਾਂ ਕਿ ਸਾਰੇ organic ਵੱਲ ਜਾਣ, ਕਿਉਂਕਿ ਬਿਮਾਰੀਆਂ ਬਹੁਤ ਵੱਧਦੀ ਜਾ ਰਹੀਆਂ ਅੱਜ ਦੀ ਡੇਟ ਵਿੱਚ, ਅਤੇ ਉਹਨਾਂ ਨੂੰ ਅੱਗੇ ਜਾ ਕੇ ਸਾਨੂੰ ਪ੍ਰੋਬਲਮ ਨਾ ਆਏ, ਅਤੇ ਅਸੀਂ ਇਹਦੇ 'ਤੇ ਫੋਕਸ ਕਰ ਰਹੇ ਹਾਂ।
ਹੂੰ ਜੀ। ਇਹ ਦੇਖ ਸਕਦੇ ਜੀ ਤੁਸੀਂ ਬਾਪੂ ਅਮਰ ਸਿੰਘ ਬੁੱਟਰ organic ਫਾਰਮ, ਖੇਤੀਬਾੜੀ ਖੇਤੀ ਸੇਵਾਵਾਂ। ਆ ਇਹਨਾਂ ਨੇ ਸਾਰਾ ਕੁਝ organic ਰੱਖਿਆ ਹੋਇਆ ਹੈ। ਮਸਾਲਾ ਗੁੜ ਹੈ, ਸਾਦਾ ਗੁੜ ਹੈ, ਮਸਾਲਾ ਗੁੜ ਹੈ ਔਰ ਦੇਖੋ ਗੁੜ ਦੀਆਂ ਟਿੱਕੀਆਂ ਵੀ। ਤੁਸੀਂ ਇਸ ਨੂੰ ਰਨ ਕਰ ਰਹੇ ਹੋ ਜੀ, ਬਾਪੂ ਅਮਰ ਸਿੰਘ ਬੁੱਟਰ organic ਫਾਰਮ?
ਹਾਂ ਹਾਂਜੀ ਸਰ, ਮੈਂ
ਇਹ ਕਿਸ ਤਰ੍ਹਾਂ ਹੈ ਜੀ, ਤੁਸੀਂ ਕੀ ਕੁਝ ਪ੍ਰੋਡਿਊਸ ਕਰ ਰਹੇ ਹੋ organic ਜੀ?
ਆਪਣੇ ਕੋਲ ਸਰ ਸੌ ਸਾਲ ਪੁਰਾਣਾ ਸਾਡਾ ਗੁੜ ਦਾ ਕੰਮ ਆ।
ਅੱਛਾ।
ਹਾਂਜੀ, ਮੇਰੇ ਬਾਪੂ ਜੀ ਸਰਦਾਰ ਅਮਰ ਸਿੰਘ ਬੁੱਟਰ ਸੀਗੇ, ਉਹ ਫਰੀਡਮ ਫਾਈਟਰ ਵੀ ਸੀਗੇ ਅਤੇ ਉਹਨਾਂ ਨੇ ਲਾਹੌਰ ਤੱਕ ਸਾਡਾ ਗੁੜ ਜਾਂਦਾ ਹੁੰਦਾ ਸੀ ਗੱਡਿਆਂ 'ਚ,
ਹੂੰ ਹੂੰ ਵਾਹ ਜੀ ਵਾਹ, ਮਿਲ ਗਏ ਜੀ ਅਸਲੀ ਬੰਦੇ। ਲਾਹੌਰ ਤੱਕ ਗੁੜ ਜਾਂਦਾ ਸੀ। ਆਹ ਦੇਖੋ ਜੀ ਗੁੜ, ਇਹਨਾਂ ਨੇ ਮਸਾਲਾ ਗੁੜ ਔਰ ਅ, ਬਦਾਮਾਂ ਵਾਲਾ ਗੁੜ ਬਣਾਇਆ ਹੋਇਆ ਹੈ।
ਬਦਾਮਾਂ ਵਾਲਾ।
ਲਾਹੌਰ ਦਾ ਕਨੈਕਸ਼ਨ ਜਦੋਂ ਆਉਂਦਾ ਨਾ ਜੀ, ਤਾਂ ਜਿਹੜੇ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਕੰਮ ਜਿਹੜਾ ਹੈ ਨਾ ਬਣ ਜਾਂਦਾ ਜੀ।
ਹਾਂਜੀ
ਸਾਡੇ ਬਹੁਤ ਸਬਸਕ੍ਰਾਈਬਰ ਜਿਹੜੇ ਹੈ ਨਾ ਜੀ ਅ, ਦੂਸਰੇ ਪੰਜਾਬ ਦੇ ਵਿੱਚ ਵੀ ਹੈ, ਚ- ਅ, ਲਹਿੰਦੇ ਪੰਜਾਬ 'ਚ ਵੀ ਹੈ। ਤਾਂ ਅੱਛਾ, ਲਾਹੌਰ ਤੱਕ ਜਾਂਦਾ ਸੀ ਤੁਹਾਡਾ ਗੁੜ?
ਹਾਂਜੀ, ਲਾਹੌਰ ਤੱਕ ਬਾਪੂ ਜੀ ਵਪਾਰ ਕਰਦੇ ਹੁੰਦੇ ਸੀ ਗੱਡਿਆਂ 'ਤੇ, ਅਤੇ ਜਿਹੜੀ ਚੀਜ਼ ਇੱਥੇ ਸਸਤੀ ਸੀ ਉੱਥੇ ਮਹਿੰਗੀ ਸੀ, ਉਹ ਵੇਚਣ ਜਾਂਦੇ ਹੁੰਦੇ ਸੀਗੇ।
ਹਾਂਜੀ ਜੀ। ਹੂੰ
ਅਤੇ ਉਦੋਂ ਮਾਝੇ ਦੇ ਵਿੱਚ ਬਹੁਤ ਘੱਟ ਗੁੜ ਬਣਦਾ ਹੁੰਦਾ ਸੀਗਾ, ਅਤੇ ਮਾਝਾ ਹੀ ਇੱਕ ਬੈਲਟ ਆ ਪੂਰੇ ਇੰਡੀਆ ਦੇ ਵਿੱਚ ਜਿਹਦੇ 'ਚ, ਪੰਜਾਬ ਦੇ ਵਿੱਚ ਜਿੱਥੇ ਜ਼ਿਆਦਾ ਗੁੜ ਬਣਦਾ।
ਜੀ। ਹੂੰ
ਅਤੇ ਬਾਪੂ ਜੀ ਉਦੋਂ ਇੱਥੋਂ ਵਪਾਰ ਕਰਨ ਲਈ ਉੱਥੇ ਜਾਂਦੇ ਸੀਗੇ, ਜਿਹੜੀ ਉੱਥੋਂ ਚੀਜ਼ ਸਸਤੀ ਮਿਲਦੀ ਸੀ ਇੱਥੇ ਲੈ ਆਉਂਦੇ ਹੁੰਦੇ ਸੀਗੇ।
ਹੂੰ
ਅਤੇ ਮੈਂ ਐਮ ਐਨ ਸੀ 'ਚ ਕੰਮ ਕੀਤਾ ਦਸ ਪੰਦਰਾਂ ਸਾਲ, ਅਤੇ ਮੇਰੀ ਰੁਚੀ ਸੀਗੀ, ਬਾਪੂ ਜੀ ਦੇ ਬਾਰੇ ਸੁਣਦਾ ਆਇਆ ਸੀਗਾ ਕਿ ਮੇਰੇ ਜਨਮ ਤੋਂ ਪਹਿਲਾਂ ਗੁਜ਼ਰ ਗਏ ਸੀਗੇ ਅਤੇ ਉਹ ਆਹ ਕੰਮ ਕਰਦੇ ਸੀ, ਅਤੇ ਮੈਂ ਕਿਹਾ ਕਿਉਂ ਨਾ ਕੁਦਰਤੀ ਖੇਤੀ ਕੀਤੀ ਜਾਵੇ, ਅਤੇ ਇਸ ਕਰਕੇ ਮੈਂ ਪਿਛਲੇ ਸੱਤ ਅੱਠ ਸਾਲ ਤੋਂ ਇਹ ਕੰਮ ਕਰਨ ਆ।
ਹੂੰ ਹੂੰ ਜੀ।
ਅਤੇ ਅਸੀਂ ਹੁਣ ਅਲੱਗ ਅਲੱਗ ਚੀਜ਼ਾਂ ਉਗਾਉਂਦੇ ਹਾਂ।
ਤੇ ਕੀ ਰੇਟ ਕੀ ਹੈ ਤੁਹਾਡੇ ਗੁੜ ਦਾ ਜੀ?
ਹਲਦੀ ਹੈ ਆਪਣਾ, ਇੱਕ ਸੌ ਚਾਲੀ ਤੋਂ ਸ਼ੁਰੂ ਹੋ ਜਾਂਦਾ, ਇੱਕ ਸੌ ਵੀਹ ਇੱਕ ਸੌ ਚਾਲੀ ਤੋਂ ਸ਼ੁਰੂ ਹੋ ਕੇ ਅਤੇ ਛੇ ਸੌ ਰੁਪਏ ਤੱਕ ਵੀ ਚੱਲ ਜਾਂਦਾ।
ਲਓ ਜੀ, ਤੇ ਛੇ ਸੌ ਤੱਕ ਵੀ ਚੱਲਦਾ।
ਹਾਂਜੀ, ਇਹ ਬਦਾਮਾਂ ਦਾ ਗੁੜ ਛੇ ਸੌ ਰੁਪਏ ਕਿੱਲੋ ਆ।
ਇਹ ਬਦਾਮਾਂ ਦਾ ਗੁੜ ਜਿਹੜਾ ਹੈ ਛੇ ਸੌ ਰੁਪਏ ਕਿਲੋ ਤੱਕ ਹੈ।
ਹਾਂਜੀ, ਇਹ ਇਹਦੇ 'ਚ ਅਸੀਂ ਉਹ ਮਮਰਾ ਬਦਾਮ ਦੋ ਹਜ਼ਾਰ ਰੁਪਏ ਕਿੱਲੋ ਵਾਲੇ ਪਾਉਂਦੇ ਹਾਂ ਜੇ।
ਅੱਛਾ, ਇਹ ਮਮਰਾ ਗ- ਅ, ਗਿਰੀ ਜਿਹੜੀ ਹੈ ਤੁਸੀਂ ਇਸ ਦੇ ਵਿੱਚ ਪਾਉਂਦੇ ਹੋ ਤੁਸੀਂ?
ਹਾਂਜੀ, ਇਹਦੇ ਨਾਲ ਬੱਚਿਆਂ ਦੇ ਦਿਮਾਗ ਤੇਜ਼ ਹੁੰਦਾ।
ਹੂੰ ਹਾਂਜੀ ਸਰ।
ਮੈਡਮ ਜੀਵਨਜੋਤ ਮੇਰੇ ਨਾਲ ਜੁੜੇ ਹੋਏ ਆ ਬਹੁਤ ਦੇਰ ਤੋਂ, ਅਸੀਂ ਫਰੋਮ the very beginning, ਇਹ ਬਹੁਤ ਡੈਡੀਕੇਟਿਡ ਮੈਂਬਰ ਹੈ ਸਾਡੇ।
ਹਾਂਜੀ ਜੀ। ਹੂੰ
ਵੋਲੰਟੀਅਰ ਹਾਂ ਜੀ ਮੈਂ।
ਹਾਂਜੀ ਹਾਂਜੀ। ਅ, ਡਾਕਟਰ ਸਾਹਿਬ ਅਤੇ ਮੈਮ, ਕੀ ਕਹਿੰਦੇ ਹੋ ਤੁਸੀਂ, ਅ, ਤੁਹਾਡਾ ਇਸ group FARMING ਦਾ ਕਨਸੈਪਟ ਜਿਹੜਾ, ਇਸ ਦੇ ਬਾਰੇ ਤੁਹਾਡੇ ਕੀ ਵਿਚਾਰ?
ਮੈਂ ਜੀ ਪ੍ਰਮੋਟ ਕਰਦੀ ਹਾਂ ਗਰੋ your own food.
ਜਿਹੜਾ ਆਪਣੇ ਹੱਥ ਨਾਲ ਉਗਾਇਆ, ਸਾਨੂੰ ਪਤਾ ਅਸੀਂ ਕੀ ਉਗਾ ਰਹੇ ਹਾਂ ਤੇ ਕੀ ਖਾ ਰਹੇ ਹਾਂ।
ਹੂੰ
ਬਾਜ਼ਾਰੋਂ ਲੈ ਕੇ ਖਾ ਰਹੇ ਹਾਂ ਤਾਂ ਪਤਾ ਨਹੀਂ ਕੀ ਖਾ ਰਹੇ ਹਾਂ, ਹਨਾ?
ਜੀ
ਤੇ ਧਰਤੀ ਮਾਂ ਨਾਲ ਜੁੜਾਂਗੇ, ਜੋ ਅਸੀਂ ਧਰਤੀ ਨੂੰ ਦਵਾਂਗੇ, ਧਰਤੀ ਮਾਂ ਸਾਨੂੰ ਉਹੀ ਦਊਗੀ, ਹਨਾ?
ਹੂੰ ਜੀ
ਤੇ ਅਸੀਂ ਕੈਮੀਕਲ ਫ੍ਰੀ ਲਾਈਫ ਪ੍ਰਮੋਟ ਕਰਦੇ ਹਾਂ ਵੀ ਜ਼ਹਿਰ ਮੁਕਤ ਖਾਣਾ ਖਾਓ ਤੇ ਆਪਣੇ ਹੈਲਥ ਨੂੰ ਤੇ ਆਪਣੇ ਬੱਚਿਆਂ ਦੀ, ਆਪਣੀ ਫੈਮਿਲੀ ਦੀ ਹੈਲਥ ਨੂੰ ਠੀਕ ਰੱਖੋ।
ਹੂੰ ਹੂੰ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਜੀ CHANDIGARH ਤੋਂ।
ਬਾਈ ਪ੍ਰੋਫੈਸ਼ਨ?
ਮੈਂ ਰਿਟਾਇਰਡ ਹਾਂ, ਮੈਂ ਵੀ ਆਰ ਐਸ ਲਿੱਤੀ ਆ ਸ਼ੌਂਕ ਪੂਰਾ ਕਰਨ ਲਈ।
ਅੱਛਾ, ਵੀ ਆਰ ਐਸ ਲਿੱਤੀ ਹੈ ਸ਼ੌਂਕ ਪੂਰਾ ਕਰਨ ਦੇ ਲਈ।
ਦਸ ਸਾਲ ਦੀ ਆਪਣੀ ਜੌਬ ਸੈਕਰੀਫਾਈਸ ਕੀਤੀ ਆ ਕਿ ਮੈਂ ਆਪਣੇ ਦਸ ਸਾਲ ਜਿਹੜੇ ਜੌਬ 'ਚ ਲਗਾਉਣੇ ਸੀ, ਇੱਥੇ ਬੈਟਰ ਯੂਜ਼ ਕਰ ਸਕਦੀ ਹਾਂ।
ਹੂੰ ਓ ਵਾਹ ਜੀ ਵਾਹ। You are working in which department?
ਮੈਂ ਜੀ ਪੀਜੀਆਈ ਤੋਂ as a librarian retire retire.
ਲਓ ਜੀ, ਦੇਖੋ ਜੀ, ਮੈਮ ਪੀਜੀਆਈ ਤੋਂ ਰਿਟਾਇਰਡ ਹੈ ਔਰ organic farming ਦੇ ਵੱਲ ਡੈਡੀਕੇਟ ਕਰ ਦਿੱਤੇ, ਵੀਆਰਐਸ ਲੈ ਲਈ, ਪੈਸ਼ਨ ਹੈ। ਇਸ ਤਰ੍ਹਾਂ ਦੇ ਪੈਸ਼ਨੇਟ ਮੈਂਬਰਸ ਜਿਹੜੇ ਇਹਨਾਂ ਦੇ ਹੈ। ਔਰ ਤੁਸੀਂ ਦੇਖ ਸਕਦੇ ਇਹ ਵੀ ਇੱਕ ਸਟਾਲ ਲੱਗਿਆ ਹੋਇਆ ਜੀ organic ਜਿਹੜੀਆਂ ਪਲਸਿਸ ਵਗੈਰਾ। ਮੈਮ, ਕੀ ਕਹਿੰਦੇ ਹੋ, ਕੀ ਕੁਛ ਕਰ ਰਹੇ ਹੋ ਤੁਸੀਂ ਕੀ?
सर, ये जो हमारे लोकल पंजाब के किसान होते हैं, तो उनका जो भी प्रोडक्ट है वो यहाँ कोलैबोरेटिवली हम सेल कर रहे हैं आज।
ਜੀ
तो हर एक फार्मर के जैसे बार कोड्स है इस पैकेट पे, तो उससे आप देख सकते हैं कि आप कौन से फार्म से आया है, फार्मर का नाम क्या है और क्या प्रोसेस ऑर्गेनिकली इसको बनाने में लगा है।
ਅੱਛਾ ਅੱਛਾ ਹੂੰ
तो ये हमारे रीजनल, और जैसे ये सिरका है सर, जो अपने रीजनल फ्लेवर्स होते हैं। अब जैसे हिमाचल में तो एप्पल्स होते हैं तो वो एप्पल साइडर विनेगर्स बेचते हैं, पर अपने यहाँ बीट रूट, एलोवेरा, गन्ना, जैस्मिन, तुम्बड़ और मेथी, तो ये सारे जो नेचुरल फ्लेवर्स है उनका सिरका है।
ਹੂੰ
और सर ये फीमेल वेलफेयर सोसाइटी संगरूर, वो अपना अचार खुद यहाँ पैक करके डिलीवर करते हैं, तो ये बिल्कुल ऑर्गेनिकली प्रोड्यूस्ड सारा सामान अपने रीजन का है।
Very nice, very nice, very nice. ਦੇਖੋ ਜੀ, ਆ ਹੈ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਬਣ ਰਹੀਆਂ ਮੱਕੀ ਦੀਆਂ ਰੋਟੀਆਂ। ਇਹ ਫਾਰਮ ਹਾਊਸ ਜਿਹੜਾ ਹੈ, ਇਸ ਦੇ ਵਿੱਚ ਅੱਜ ਮੈਂਬਰ ਸਾਹਿਬਾਨ ਜਿਹੜੇ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ ਜੁੜੇ ਹੋਏ ਨੇ। ਫਾਰਮ ਦੀ ਥੋੜੀ ਜੀ ਦਿਖਾਉਂਦੇ ਹਾਂ ਲੋਕੇਸ਼ਨ, ਤੁਹਾਨੂੰ ਦੱਸ ਦਈਏ, ਬੜੌਦੀ ਦਾ ਜਿਹੜਾ ਹੈ ਟੋਲ ਪਲਾਜ਼ਾ, ਉਸ ਦੇ ਨਾਲ ਚੱਲਦਾ ਹੈ। ਆ ਬਣ ਰਹੀਆਂ ਮੱਕੀ ਦੀਆਂ ਰੋਟੀਆਂ ਔਰ ਇਹ ਸਾਰੇ ਮੈਂਬਰਸ ਜਿਹੜੇ ਹੈ ਆਰਗੈਨਿਕ ਫੂਡ ਜਿਹੜਾ ਹੈ, ਇਸੇ ਖੇਤਾਂ ਦੇ ਵਿੱਚ ਜਿਹੜਾ ਉਪਜਿਆ ਹੋਇਆ ਫੂਡ ਹੈ, ਉਸ ਦਾ ਹੀ ਪ੍ਰੋਡਕਟ ਜਿਹੜਾ ਹੈ ਇੱਥੇ ਯੂਜ਼ ਕੀਤਾ ਜਾ ਰਿਹਾ। ਇੱਕ ਵਾਰੀ ਜੀ ਆ ਸਾਰੇ ਕੈਮਰਾ ਪਾ ਕੇ ਵੀ ਦਿਖਾ ਦਿਓ ਮੈਂਬਰਸ। ਔਰ ਆ ਹੈ ਇਹਨਾਂ ਦਾ ਪਿਛਲੇ ਪਾਸੇ ਪੂਰਾ ਫਾਰਮ ਹਾਊਸ ਔਰ ਫਾਰਮ ਹਾਊਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਹਰੇਕ ਚੀਜ਼ ਜਿਹੜੀ ਹੈ ਉਗਾਉਣ ਦੀ ਕੋਸ਼ਿਸ਼ ਕੀਤੀ ਹੋਈ ਹੈ ਜੀ। ਔਰ ਦੇਖੋ ਜੀ, ਕਿੱਦਾਂ ਦਾ ਲੱਗਿਆ ਤੁਹਾਨੂੰ ਸਾਡਾ ਇਹ ਵਲੌਗ, ਕਿੱਦਾਂ ਦਾ ਲੱਗਿਆ ਕਨਸੈਪਟ group farming ਦਾ, ਕਮੈਂਟ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਔਰ ਇਸ ਫਾਰਮ ਨੂੰ ਵਿਜ਼ਿਟ ਵੀ ਕਰ ਸਕਦੇ ਹੋ, ਬੜੌਦੀ ਦੇ ਬਿਲਕੁਲ ਨਾਲ ਹੈ। ਜ਼ਰੂਰ ਜਿਹੜਾ ਹੈ ਇਸ ਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਵੀ ਅਜਿਹੇ ਇਨੀਸ਼ੀਏਟਿਵ ਪੰਜਾਬ ਦੇ ਵਿੱਚ ਲਿੱਤੇ ਜਾ ਸਕਣ ਤੇ ਪੰਜਾਬ ਨੂੰ ਜਿਹੜਾ ਹੈ ਕੈਂਸਰ ਮੁਕਤ ਬਣਾਇਆ ਜਾ ਸਕੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।